ਨਾਲ ਮੌਜੂਦ ਨੇ। ਜਿਵੇਂ ਕਿ ਸਭ ਨੂੰ ਪਤਾ, Jaswinder Bhalla ਜੀ ਜੋ ਆ ਬੀਤੇ ਦਿਨੀ ਉਹਨਾਂ ਦਾ ਦੇਹਾਂਤ ਹੋ ਗਿਆ ਸੀਗਾ। ਸੋ ਅੱਜ ਤੁਸੀਂ ਅੰਤਿਮ ਵਿਦਾਈ ਦੇਣ ਆਏ ਹੋ, ਅੰਤਿਮ ਦਰਸ਼ਨ ਤੇ ਆਏ ਹੋ। Punjabi Industry ਨੂੰ, ਉਹਨਾਂ ਦੇ ਫੈਨਸ ਨੂੰ, ਪੂਰੇ ਪੰਜਾਬ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕੀ ਕਹਿਣਾ ਚਾਹੋਗੇ?
ਬਿਲਕੁਲ ਸਹੀ ਗੱਲ ਹੈ ਜੀ, ਇਹ ਘਾਟਾ ਨਾ ਪੂਰਾ ਹੋਣ ਵਾਲਾ ਘਾਟਾ ਹੀ ਹੈ ਜੀ। ਮਤਲਬ ਭੱਲਾ ਸਾਹਿਬ ਦੀ ਥਾਂ ਕੋਈ ਨਹੀਂ ਲੈ ਸਕਦਾ। ਅਤੇ ਬਹੁਤ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਬਹੁਤ ਜਲਦੀ ਪਰਮਾਤਮਾ ਨੇ ਸਾਥ ਖੋਹ ਲਿਆ ਸਾਥੋਂ ਉਹਨਾਂ ਦਾ, ਅਤੇ ਬਾਕੀ ਰਹਿੰਦੀ ਉਮਰ ਯਾਦ ਰਹਿਣਗੇ, ਸਾਡੇ ਦਿਲਾਂ 'ਚ ਵਸਦੇ ਹੈ। ਸਾਡਾ ਤਾਂ ਬਚਪਨ ਹੀ ਭਾਜੀ ਹੋਰਾਂ ਨੂੰ ਦੇਖ ਕੇ ਸ਼ੁਰੂਆਤ ਹੋਈ ਸੀਗੀ, ਅਤੇ ਬਸ ਇਹੀ ਕਹਾਂਗੇ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।
ਜਿਵੇਂ ਛਨਕਾਟਾ ਤੋਂ ਉਹਨਾਂ ਨੂੰ ਆਪਾਂ ਬਹੁਤ ਸਾਰੀਆਂ ਉਹਨਾਂ ਦੀ ਫਿਲਮਾਂ ਵੇਖੀਆਂ, ਛਨਕਾਟਾ ਵੇਖਿਆ, ਸਾਰੇ ਇਹ ਚੀਜ਼ਾਂ ਵੇਖ ਕੇ ਹੀ ਵੱਡੇ ਹੋਏ ਹੋ, ਤੁਸੀਂ ਵੀ ਆਫ ਕੋਰਸ ਵੇਖੀਆਂ ਹੋਣਗੀਆਂ। ਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਾਡੇ ਤਾਂ ਅੰਦਰ ਵਸੀਆਂ ਹੋਈਆਂ ਜੀ, ਉਹਨਾਂ ਨੂੰ ਐਂ ਕਹਿ ਲਓ ਵੀ ਉਹਨਾਂ ਨੂੰ ਦੇਖ ਕੇ ਇੰਸਪੀਰੇਸ਼ਨ ਮਿਲੀ ਸੀ ਕਿ ਅਸੀਂ ਵੀ ਇੰਡਸਟਰੀ 'ਚ ਆਈਏ ਜਾਂ ਅਸੀਂ ਵੀ ਕਿਸੇ ਨੂੰ ਹਸਾ ਸਕੀਏ, ਕਿਉਂਕਿ ਸਭ ਤੋਂ ਔਖਾ ਕੰਮ ਹੈ ਜੀ।
ਇਸ ਅਚਾਨਕ ਆਈ ਖਬਰ ਨੇ ਹਰ ਕਿਸੇ ਨੂੰ ਹੈਰਾਨ ਕੀਤਾ, ਝੰਜੋੜ ਕੇ ਰੱਖ।
ਮੈਂ ਕਹਿੰਦਾ ਜੀ ਮੈਨੂੰ ਯਕੀਨ ਨਹੀਂ ਹੁੰਦਾ, ਮੈਨੂੰ ਐਂ ਸੱਚੀ 'ਚ ਐਂ ਲੱਗਦਾ ਵੀ ਜਿਵੇਂ ਸੁਪਨਾ ਹੀ ਹੈ, ਜਿਵੇਂ ਅੱਖ ਖੁੱਲ੍ਹ ਜਾਵੇ ਅਤੇ ਸਭ ਝੂਠ ਹੀ ਹੋਵੇ।
ਅੱਛਾ, ਜਿਵੇਂ ਉਹਨਾਂ ਦੀਆਂ ਬੀਤੇ ਦਿਨੀ ਪੁਰਾਣੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਸੀਗੀਆਂ ਜਾਂ ਜਿਹੜੀਆਂ ਉਹਨਾਂ ਦੀਆਂ ਲਾਸਟ ਟਾਈਮ ਦੀਆਂ ਵੀ ਫੋਟੋਜ਼ ਸੀਗੀਆਂ ਉਹ ਵੀ ਵਾਇਰਲ ਹੋ ਰਹੀਆਂ ਸੀ, ਉਹ ਤੁਸੀਂ ਵੇਖੀਆਂ ਹੋਣੀਆਂ?
ਹਾਂਜੀ, ਬਿਲਕੁਲ ਬਿਲਕੁਲ।
ਪਛਾਣੀ ਨਹੀਂ ਜਾ ਰਹੀ।
ਜੀ, ਮੈਂ ਕੱਲ੍ਹ ਹੀ ਉਹਨਾਂ ਦੀ ਜਿਹੜੀ ਲੇਟੈਸਟ ਫੋਟੋ ਆਈ ਸੀਗੀ, ਉਹ ਬਿਲਕੁਲ ਨਹੀਂ ਪਛਾਣੀ ਜਾ ਰਹੀ। ਅਤੇ ਮੇਰੀ ਥੋੜ੍ਹਾ ਟਾਈਮ ਪਹਿਲੇ ਗੱਲਬਾਤ ਹੋਈ ਸੀ, ਬਟ ਉਦੋਂ ਇੰਨਾ ਨਹੀਂ ਪਤਾ ਸੀ ਵੀ ਐਡਾ ਇੰਨੇ ਬਿਮਾਰ ਜਾਂ ਇੱਕਦਮ। ਉਦੋਂ ਠੀਕ ਸੀਗੇ ਅਤੇ ਮੁਲਾਕਾਤ ਵੀ ਹੋਈ ਸੀ ਇੱਕ ਮੈਰਿਜ ਦੇ ਵਿੱਚ, ਉੱਥੇ ਵੀ ਮਤਲਬ ਠੀਕ ਸੀ, ਤੰਦਰੁਸਤ ਸੀ, ਬਟ ਇਹ ਅਚਾਨਕ ਸਡਨਲੀ ਮਤਲਬ ਇੱਦਾਂ ਕਿੰਨਾ ਕੁ ਸਮਝ ਨਹੀਂ ਆਈ ਕੁਛ।
ਜਿਵੇਂ ਸਾਰੇ ਕਹਿੰਦੇ ਵੀ ਜਦੋਂ ਵੀ ਉਹ ਮਿਲਦੇ ਵਰਤਦੇ ਸੀਗੇ, ਉਹਨਾਂ ਦੇ ਮੱਥੇ ਤੇ ਇੱਕ ਵੀ ਤਿਊੜੀ ਨਹੀਂ ਹੁੰਦੀ ਸੀ, ਹਮੇਸ਼ਾ ਹੱਸਦੇ ਰਹਿੰਦੇ ਸੀ।
ਨਹੀਂ ਨਹੀਂ, ਹਮੇਸ਼ਾ ਖੁਸ਼ ਸੀਗੇ ਉਹ, ਖੁਸ਼। ਉਹ ਇੱਕ ਅਦਾਕਾਰ ਤਾਂ ਸੀਗੇ ਜੀ ਕਮਾਲ ਦੇ, ਅਤੇ ਇਨਸਾਨ ਉਸ ਤੋਂ ਵੀ ਵੱਡੇ, ਮਤਲਬ ਉਸ ਤੋਂ ਵੀ ਵੱਧ ਕੇ ਕਮਾਲ ਦੇ ਇਨਸਾਨ ਸੀ। ਮਤਲਬ ਨਿਮਰਤਾ, ਪਿਆਰ ਕੁੱਟ ਕੁੱਟ ਕੇ ਭਰਿਆ ਸੀ ਭਾਜੀ 'ਚ। ਮਤਲਬ ਮੈਂ ਮਰਨਾ ਮੈਂ ਮੇਰੀ ਕੀ ਉਹ ਹੈ ਵੀ ਮੈਂ ਫਸਟ ਫਿਲਮ ਭਾਜੀ ਨਾਲ ਕੀਤੀ ਸੀ, ਅਤੇ ਮੈਂ ਜਦੋਂ ਭਾਜੀ ਨੂੰ ਕਾਲ ਕਰਦਾ ਸੀ, ਭਾਜੀ ਪਿਕ ਕਰਦੇ ਸੀ, ਗੱਲ ਕਰਦੇ ਸੀ। ਕੋਈ ਕੁਛ ਭਾਜੀ ਤੋਂ ਕੁਛ ਸਲਾਹ ਲੈਣੀ, ਕੁਛ ਹੈ, ਭਾਜੀ ਬੜੇ ਆਰਾਮ ਪਿਆਰ ਨਾਲ ਘੋਗੜਨਾਥ ਕਹਿੰਦੇ ਸੀ ਮੈਨੂੰ, ਅਤੇ ਮਤਲਬ ਹਮੇਸ਼ਾ ਡੀਲ ਕਰਦੇ ਸੀ ਪਿਆਰ ਨਾਲ। ਅਤੇ ਸਾਰੀ ਜ਼ਿੰਦਗੀ ਮਤਲਬ ਭਾਜੀ ਐਜ਼ ਐਨ ਐਕਟਰ ਨਹੀਂ, ਐਜ਼ ਐਨ ਆਡੀਅੰਸ ਕਹਿੰਦਾ ਕਿ ਭਾਜੀ ਸਾਰੀ ਜ਼ਿੰਦਗੀ ਸਾਡੇ ਦਿਲਾਂ 'ਚ ਵਸਣਗੇ, ਸਾਡੇ ਦਿਲਾਂ 'ਚ ਰਹਿਣਗੇ। ਉਹਨਾਂ ਦੇ ਡਾਇਲੋਗਸ, ਉਹਨਾਂ ਦੇ ਵਨ ਲਾਈਨਰ, ਉਹ ਮਤਲਬ ਕਦੇ ਨਾ ਭੁੱਲਣ ਵਾਲੇ ਆ। ਅਤੇ ਧੰਨਵਾਦ।
ਨੂੰ ਪਤਾ ਹੈ Jaswinder Bhalla ਜੀ ਦਾ ਬੀਤੇ ਦਿਨੀ ਦੇਹਾਂਤ ਹੋਇਆ। ਸੋ ਥਿੰਦ ਸਾਹਿਬ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਕੀ ਜਜ਼ਬਾਤ ਨੇ ਤੁਹਾਡੇ?
ਜਜ਼ਬਾਤ ਓਬਵੀਅਸਲੀ ਕਿਸੇ ਦੇ ਵੀ ਜਿਹੇ ਜੇ ਬਾਕੀ ਸਾਰਿਆਂ ਦੇ ਹੈਗੇ ਆ, ਬਹੁਤ ਸੈਡ ਮਾਹੌਲ ਹੈ। ਉੱਦਾਂ ਹੀ ਮੈਂ ਵੀ ਇਹੀ ਫੀਲ ਕਰ ਰਿਹਾ ਕਿਉਂਕਿ ਜਦੋਂ ਮੌਕਾ ਸੀਗਾ ਵੀ ਉਹਨਾਂ ਨਾਲ ਕੰਮ ਕਰਨ ਦਾ, ਉਦੋਂ ਰੁਖਸਤ ਹੋ ਗਏ ਆ ਦੁਨੀਆ ਤੋਂ। ਅਤੇ ਬਸ ਮਤਲਬ ਇਸ ਚੀਜ਼ ਦਾ ਘਾਟਾ ਸਾਰਿਆਂ ਨੂੰ ਹੈ, ਸਾਨੂੰ ਨਵੀਂ ਪੀੜ੍ਹੀ ਵਾਲਿਆਂ ਨੂੰ ਵੀ ਹੈ ਵੀ ਹਾਂ ਜਦੋਂ ਅਸੀਂ ਇਹੋ ਜਿਹੇ ਵੱਡੇ ਕਲਾਕਾਰਾਂ ਨਾਲ ਕੰਮ ਕਰਨਾ ਸੀਗਾ, ਬਟ ਅਸੀਂ ਅੱਜ ਕਰ ਨਹੀਂ ਪਾਵਾਂਗੇ, ਅਤੇ ਬਸ ਇਹ ਫੀਲ ਹੁੰਦਾ ਬੈਡ।
ਤੁਸੀਂ ਕੋਈ ਫਿਲਮ ਪਲਾਨ ਕਰੀ?
ਹਾਂਜੀ, ਅਸੀਂ ਕਰ ਰਹੇ ਸੀਗੇ ਅਤੇ ਬਟ ਉਹ
ਤੁਹਾਡੀ ਕੀ ਗੱਲਬਾਤ ਹੋਈ ਸੀ ਉਹਨਾਂ ਨਾਲ?
ਮੇਰੀ ਤਾਂ ਬਹੁਤ ਘੱਟ ਗੱਲਬਾਤ ਹੋਈ ਹੈ ਜੀ, ਅਤੇ ਫਾਦਰ ਸਾਹਿਬ ਦੇ ਅੱਛੇ ਤਾਲੁਕਾਤ ਸੀਗੇ, ਸਿਸਟਰ ਦਾ ਆਪਣਾ ਸ਼ੋਅ ਸੀਗਾ ਇੱਕ ਚੈਨਲਸ 'ਤੇ, ਅਤੇ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਸੀਗੀ, ਅਤੇ ਮੇਰੇ ਨਾਲ ਘੱਟ ਗੱਲਬਾਤ ਹੋਈ ਹੈ। ਪਰ ਜਦੋਂ ਮੌਕਾ ਲੱਗਦਾ ਸੀਗਾ ਵੀ ਚਲੋ ਹੁਣ ਆਪਾਂ ਕਰਦੇ ਹਾਂ ਕੁਛ, ਪਰ ਉਹਨਾਂ ਦੀ ਤਬੀਅਤ ਨਾਸਾਜ਼ ਹੋ ਗਈ ਸੀਗੀ ਅਤੇ ਮਿਲ ਨਹੀਂ ਪਾਏ ਉਸ ਵਜ੍ਹਾ ਨਾਲ। ਹਾਂਜੀ
ਸੋ ਜਿਵੇਂ ਸੋਸ਼ਲ ਮੀਡੀਆ ਉੱਤੇ ਦੇਖੀਏ, ਫੈਨਸ ਦੇ ਵੀ ਫੋਟੋਜ਼ ਦਾ ਹੜ੍ਹ, ਵੀਡੀਓਜ਼ ਬਹੁਤ ਸਾਰੀਆਂ ਪੁਰਾਣੀਆਂ ਉਹਨਾਂ ਦੀਆਂ ਵਾਇਰਲ ਹੋ ਰਹੀਆਂ, ਰੀਸੈਂਟ ਪਿਕਚਰਸ ਜੋ ਉਹਨਾਂ ਦੇ ਬਿਮਾਰ ਹਸਪੀਟਲ ਤੋਂ ਵੀ ਸਾਹਮਣੇ ਆਈਆਂ, ਤੁਸੀਂ ਵੇਖੀਆਂ ਹੋਣਗੀਆਂ ਉਹ ਵੀ।
ਹਾਂਜੀ ਹਾਂਜੀ ਉਹ ਉਹਦੇ 'ਤੇ ਵਿਸ਼ਵਾਸ ਕਰਨਾ ਨਾਮੁਮਕਿਨ ਹੀ ਹੈ ਜੀ, ਜਿੱਦਾਂ ਦਾ ਉਹਨਾਂ ਦਾ ਲਾਸਟ ਸਟੇਜ 'ਤੇ ਉਹਨਾਂ ਦੀ ਸਟੇਟਸ ਹੋ ਗਿਆ ਸੀਗਾ, ਹੈ ਨਾ, ਅਤੇ ਉਹ ਮੁਸ਼ਕਿਲ ਹੈ ਬਹੁਤ ਜ਼ਿਆਦਾ ਵਿਸ਼ਵਾਸ ਕਰਨਾ। ਕਈ ਲੋਕਾਂ ਨੇ ਤਾਂ ਇਹ ਵੀ ਲਿਖਿਆ ਵੀ ਯਾਰ ਵੀ ਇਹ ਭੱਲਾ ਸਾਹਿਬ ਹੀ ਨੇ, ਹੈ ਨਾ, ਅਤੇ ਮਤਲਬ ਅਖੀਰ ਇੱਕ ਬੰਦੇ ਦਾ ਜਿਹੜਾ ਹੈਗਾ ਨਾ ਉਹ ਮਤਲਬ ਮੁਸ਼ਕਿਲ ਆ ਵੀ ਇੱਕ ਕਾਮੇਡੀਅਨ ਇੱਦਾਂ ਦਾ ਜਿਹੜਾ ਹੱਸਦਾ ਖੇਡਦਾ ਬੰਦਾ ਵੀ ਉਹ ਆਖਰੀ ਉਹਦੀ ਜਿਹੜੀ ਸੀਗੀ ਫੇਸ ਅਤੇ ਉਹ ਬੜਾ ਬਿਲਕੁਲ ਇੱਕ ਹੈ ਨਾ ਐਕਸੈਪਟੇਬਲ ਨਹੀਂ ਸੀਗਾ, ਤਾਂ ਕਰਕੇ।
ਸ਼ੁਕਰੀਆ ਸਰ ਗੱਲ।
ਹਾਂਜੀ, ਠੀਕ ਹੈ ਜੀ।